ਉਹਨਾਂ ਦਾ ਜਿਹੜਾ ਦਰਜ ਕਰਵਾਉਣ ਵਾਸਤੇ ਜਿਹੜਾ ਮਹਾਂਪੁਰਸ਼ ਬਾਬਾ ਸੰਤ ਬਾਬਾ ਮਾਨ ਸਿੰਘ ਵੱਲੋਂ ਕਾਫੀ ਜਤਨ ਤੁਰਿਆ ਹੋਇਆ। ਬਾਬਾ ਜੀ, ਬਾਬਾ ਜੀ, ਕਿਵੇਂ ਦੇਖ ਰਹੇ ਹੋ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਆ, ਕੋਈ ਮੋਟਰਸਾਈਕਲਾਂ ਤੇ, ਗੱਡੀਆਂ ਤੇ, ਬੱਸਾਂ ਦੇ ਵਿੱਚ ਪਹੁੰਚੀਆਂ ਹੋਈਆਂ, ਕਿਵੇਂ ਦੇਖ ਰਹੇ ਹੋ? ਸਾਰਿਆਂ ਦੀ ਅੱਖਾਂ ਦੇ ਵਿੱਚ ਉਹ ਨਰਮੀ ਅੱਜ ਦੇਖੀ ਗਈ ਹੈ ਜਿਹੜੇ ਕਿ ਬਾਬਾ ਮਾਨ ਸਿੰਘ ਦੇ ਬਾਰੇ ਜੀ ਦੇਖੀ ਜਾਂਦੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧੂ ਨਾਲ ਪਿਆਰ ਬੀਜਿਆ ਹੁੰਦਾ, ਸਾਧੂ ਨੇ ਰੱਬ ਨਾਲ ਵੀ ਪਿਆਰ ਕੀਤਾ, ਸੰਗਤਾਂ ਨਾਲ ਵੀ ਪਿਆਰ ਕੀਤਾ। ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਵਾਲੇ, ਉਹਨਾਂ ਦੇ ਬਹੁਤ ਚਰਨ ਸੇਵਕ ਸਨ ਸੰਤ ਬਾਬਾ ਅਮਰ ਸਿੰਘ ਜੀ। ਸੋ ਸਾਨੂੰ ਵਿਛੋੜਾ ਦੇ ਕੇ ਚਲੇ ਗਏ। ਬਹੁਤ ਸੇਵਾ ਨਿਭਾਈ ਬਾਬਾ ਜੀ ਨੇ, ਬਹੁਤ ਨਾਮ ਜਪਿਆ, ਬਹੁਤ ਸੰਗਤਾਂ ਨੂੰ ਸਿਮਰਨ ਵੰਡਿਆ, ਦਾਤਾਂ ਵੰਡੀਆਂ, ਬਖਸ਼ਾਂ ਕੀਤੀਆਂ, ਰਹਿਮਤਾਂ ਕੀਤੀਆਂ। ਧੰਨ ਇਹੋ ਜਿਹੇ ਮਹਾਂਪੁਰਸ਼ ਗੁਰਬਾਣੀ ਚ ਆਉਂਦਾ, ਧੰਨ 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 ਆਇਆ ਜਿਸ ਪ੍ਰਸਾਦ ਸਭ ਜਗਤ ਰਾਇਆ। ਜਨ ਆਵਣ ਕਾ ਇਹ ਸੁਆਉ, ਜਨ ਕੇ ਸੰਗ ਚਿਤ ਆਵੇ ਨਾਉ, ਆਪ ਮੁਕਤ ਮੁਕਤ ਕਰੇ ਸੰਸਾਰ, ਨਾਨਕ ਤਿਸ ਜਨ ਕੋ ਸਦਾ ਨਮਸਕਾਰ। ਸੰਗਤਾਂ ਦਾ ਪਿਆਰ, ਠਾਠਾ ਮਾਰਦਾ ਇਕੱਠ ਇਸ ਗੱਲ ਦਾ ਸਬੂਤ ਹੈ ਕਿ ਮਹਾਂਪੁਰਸ਼ਾਂ ਨੇ ਗੁਰੂ ਕੇ ਲੰਗਰ, ਕੀਰਤਨ ਦਰਬਾਰ ਔਰ ਦਰਬਾਰ ਸਾਹਿਬ ਬਣੇ ਨੇ, ਬਹੁਤ ਸੇਵਾਵਾਂ ਨਿਭਾਈਆਂ। ਸੰਗਤਾਂ ਦਾ ਪਿਆਰ ਤੇ ਠਾਠਾ ਮਾਰਦਾ ਇਕੱਠ ਦੱਸ ਰਿਹਾ ਹੈ ਕਿ ਮਹਾਂਪੁਰਸ਼ ਸੰਗਤਾਂ ਨੂੰ ਕਿੰਨਾ ਪਿਆਰ ਕਰਦੇ ਸੀ। ਤੇ ਸੰਤ ਬਾਬਾ ਸੁਖਪਾਲ ਸਿੰਘ ਜੀ ਜੋ ਮਹਾਂਪੁਰਸ਼ਾਂ ਦੇ ਸੰਤ ਬਾਬਾ ਕਰਤਾਰ ਸਿੰਘ ਜੀ ਭੈਰੋ ਮਾਜਰੇ ਦੇ ਚਰਨ ਸੇਵਕ ਹੈ, ਇਹਨਾਂ ਤੇ ਵੀ ਮਹਾਰਾਜ ਹੁਣ ਬਖਸ਼ਿਸ਼ ਕਰਨ, ਰਹਿਮਤ ਕਰਨ। ਸਾਰੀਆਂ ਸੰਗਤਾਂ ਪਿਆਰ ਕਰਦੇ ਹਨ ਔਰ ਸਾਰੀਆਂ ਸੰਗਤਾਂ ਇਹਨਾਂ ਦੇ ਸਿਰ ਤੇ ਵੀ ਹੁਣ ਮਿਹਰ ਭਰੇ ਹੱਥ ਰੱਖੇ। ਔਰ ਸੰਗਤਾਂ ਨੂੰ ਬਹੁਤ ਬਹੁਤ ਭਾਈ ਦੁੱਖ ਹੈ। ਇਸ ਦੁੱਖ ਦੀ ਘੜੀ 'ਚ ਅਸੀਂ ਗੁਰਦੁਆਰਾ ਦਸ਼ਮੇਸ਼ਗੜ੍ਹ ਸਾਹਿਬ ਦੀਆਂ ਸੰਗਤਾਂ ਦੇ ਨਾਲ, ਬਾਬਾ ਸੁਖਪਾਲ ਸਿੰਘ ਦੇ ਨਾਲ, ਜਿੰਨੇ ਸਾਧੂ ਹੈ, ਸਾਰਾ ਸੰਤ ਸਮਾਜ, ਸਾਰੀਆਂ ਸੰਗਤਾਂ, ਸਾਰਾ ਇਲਾਕਾ ਬਾਬਾ ਸੁਖਪਾਲ ਸਿੰਘ ਨਾਲ ਖੜਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੈਮਰਾਮੈਨ ਗੁਰਜੀਤ ਸਿੰਘ ਦੇ ਨਾਲ, ਕੈਮਰਾਮੈਨ ਅਮਨਦੀਪ ਸਿੰਘ ਦੇ ਨਾਲ ਜੀ STAR TV ਦੇ ਲਈ ਕਿਰਪਾਲ ਸਿੰਘ ਲੋਹਗੜ੍ਹ।